ਹੈਲੋ ਫਰੈਂਡਸ, ਮੈਂ ਲਕਸ਼ਿਦਾ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਗੱਲ ਕਰਾਂਗੇ ਰਿਐਲਿਟੀ ਸ਼ੋਅ Bigg Boss ਤੇਰਾਂ ਦੀ। ਬਿਗ ਬੌਸ ਦੇ ਘਰ ਵਿੱਚ ਅਕਸਰ ਅਸੀਂ ਕੁਝ ਨਾ ਕੁਝ ਇਦਾਂ ਦਾ ਦੇਖਦੇ ਹਾਂ ਜਿਸ ਨੂੰ ਦੇਖ ਦਰਸ਼ਕ ਬੇਹੱਦ ਭੜਕ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬਿਗ ਬੌਸ ਵਿੱਚ ਅਜਿਹੀਆਂ ਅਸ਼ਲੀਲ ਹਰਕਤਾਂ ਦਿਖਾਣੀਆਂ ਬਹੁਤ ਹੀ ਗਲਤ ਨੇ। ਦਰਅਸਲ ਬੀਤੇ ਦਿਨੀ ਘਰ ਦੇ ਵਿੱਚ ਦਿਖਾਈਆਂ ਗਈਆਂ ਕੁਝ ਅਜਿਹੀਆਂ ਅਸ਼ਲੀਲ ਹਰਕਤਾਂ ਜਿਸ ਨੂੰ ਦੇਖ ਦਰਸ਼ਕਾਂ ਦਾ ਕਹਿਣਾ ਹੈ ਕਿ ਬਿਗ ਬੌਸ ਇੱਕ ਫੈਮਿਲੀ ਸ਼ੋਅ ਹੈ ਤੇ ਇਸ ਫੈਮਿਲੀ ਸ਼ੋਅ ਵਿੱਚ ਇਹ ਸਭ ਹੋਣਾ ਬਹੁਤ ਹੀ ਗਲਤ ਹੈ। ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਸੀ ਉਹ ਅਸ਼ਲੀਲ ਹਰਕਤ। ਦਰਅਸਲ ਬੀਤੇ ਦਿਨੀ ਦੇਖਿਆ ਗਿਆ ਕਿ ਸ਼ੋਅ ਦੇ ਵਿੱਚ ਮਾਹਿਰਾ ਔਰ ਪਾਰਸ ਇੱਕ ਦੂਸਰੇ ਨੂੰ ਕਿਸ ਕਰਦੇ ਹੋਏ ਨਜ਼ਰ ਆਉਂਦੇ ਨੇ, ਜਿਸ ਨੂੰ ਦੇਖ ਦਰਸ਼ਕਾਂ ਦਾ ਕਹਿਣਾ ਹੈ ਕਿ ਇਹ ਸਭ ਗਲਤ ਹੈ। ਦਰਅਸਲ ਕੁਝ ਦਿਨ ਪਹਿਲਾਂ siddharth shukla ਦਾ ਕਹਿਣਾ ਸੀ ਕਿ ਮਾਹਿਰਾ ਦੇ ਨੈਕ ਤੇ ਲਵ ਬਾਈਟ ਸੀ ਤੇ ਉਸ ਨੂੰ ਦੇਖ ਸਾਰੇ ਜਣੇ ਮਾਹਿਰਾ ਦਾ ਮਜ਼ਾਕ ਉਡਾ ਰਹੇ ਸੀ ਤੇ ਮਾਹਿਰਾ ਦਾ ਕਹਿਣਾ ਸੀ ਕਿ ਨਹੀਂ, ਮੇਰੇ ਇਹ ਐਲਰਜੀ ਹੈ ਤੇ ਇਸ ਗੱਲ ਦਾ ਘਰ ਦੇ ਵਿੱਚ ਬਹੁਤ ਹੀ ਮਜ਼ਾਕ ਉਡਾਇਆ ਗਿਆ ਸੀ। ਤੇ ਇਹ ਸਭ ਦੇਖ ਦਰਸ਼ਕਾਂ ਦਾ ਕਹਿਣਾ ਹੈ ਕਿ ਬਿਗ ਬੌਸ ਵਿੱਚ ਇਹ ਸਭ ਦਿਖਾਣਾ ਬਹੁਤ ਹੀ ਗਲਤ ਹੈ। ਕਿ ਤੁਹਾਨੂੰ ਵੀ ਲੱਗਦਾ ਹੈ ਕਿ ਇੱਕ ਫੈਮਿਲੀ ਸ਼ੋਅ ਦੇ ਵਿੱਚ ਇਹ ਸਭ ਹਰਕਤਾਂ ਦਿਖਾਣੀਆਂ ਸਹੀ ਹੈ ਜਾਂ ਗਲਤ? ਤੁਹਾਡੀ ਇਸ ਬਾਰੇ ਕੀ ਹੈ ਰਾਏ? ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਗਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਤੇ ਹੋਰ ਲੇਟੈਸਟ ਅਪਡੇਟ ਲਈ ਦੇਖਦੇ ਰਹੋ Dainik Savera ਟੀਵੀ।
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰੈਂਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself M B. My debut song is coming up on sixteenth of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.